ਨੂਹ ਦਾ ਦੌਰ ਆਇਆ ਇਸ ਦੁਨੀਆ ਤੇ। ਨੂਹ ਨੇ ਪਛੋਤਾਪ ਦਾ ਪ੍ਰਚਾਰ ਕੀਤਾ, ਨੂਹ ਨੇ ਅੰਗੀਕਾਰ ਦਾ ਪ੍ਰਚਾਰ ਕੀਤਾ। ਨੂਹ ਇਸ ਧਰਤੀ ਉੱਤੇ ਆਇਆ ਔਰ ਉਹਨੇ ਜਲ ਪਰਲੋ ਦਾ ਪ੍ਰਚਾਰ ਕੀਤਾ ਇਸ ਧਰਤੀ ਉੱਤੇ ਆ ਕੇ। ਨੂਹ ਕਹਿ ਰਿਹਾ ਹੈ ਕਿ ਚਾਲੀ ਦਿਨ ਤੇ ਚਾਲੀ ਰਾਤਾਂ ਮੀਂਹ ਪਏਗਾ। ਨੂਹ ਕਹਿ ਰਿਹਾ ਹੈ ਮੀਂਹ ਪੈਣ ਤੋਂ ਬਾਅਦ ਜਲ ਪਰਲੋ ਆਏਗੀ। ਨੂਹ ਕਹਿ ਰਿਹਾ ਹੈ ਕਿ ਸਾਰਿਆਂ ਨੂੰ ਰੋੜ ਕੇ ਲੈ ਜਾਏਗੀ। ਤੇ ਨੂਹ ਕਹਿ ਰਿਹਾ ਹੈ ਜੇ ਤੁਸੀਂ ਬਚਣਾ ਚਾਹੁੰਦੇ ਹੋ ਤੇ ਆਪਣੇ ਪਾਪਾਂ ਤੋਂ ਕੀ ਕਰੋ? ਪਛੋਤਾਪ ਕਰੋ। ਪਰ ਬਾਈਬਲ ਦੇ ਵਿੱਚ ਲਿਖਿਆ ਹੈ, ਨੂਹ ਦਾ ਦੌਰ ਆਇਆ ਪਰ ਕਿਸੇ ਨੇ ਅਸਰ ਨਹੀਂ ਕੀਤਾ, ਕਿਸੇ ਨੇ ਸੁਣੀ ਨਹੀਂ। ਢੀਠ ਰਹੇ ਲੋਕ ਜੀ, ਇੰਨਾ ਹੀ ਜਲ ਪਰਲੋ ਆ ਚੱਲੀ ਹੈ, ਇੰਨਾ ਹੀ ਮੀਂਹ ਆ ਚੱਲਿਆ, ਕਿਸੇ ਨੇ ਅਸਰ ਨਹੀਂ ਕੀਤਾ। ਲਿਖਿਆ ਨੂਹ ਦਾ ਪ੍ਰਚਾਰ ਸਿਰਫ ਉਹਦੀ ਔਲਾਦ, ਉਹਦੇ ਪਰਿਵਾਰ ਨੇ ਮੰਨਿਆ। ਜਿਹੜਾ ਪ੍ਰਚਾਰ ਨੂਹ ਕਰਦਾ ਸੀ ਉਹ ਵਚਨ ਕੀ ਹੋਇਆ? ਉਹ ਵਚਨ ਪੂਰਾ ਹੋਇਆ। ਜਲ ਪਰਲੋ ਆਈ ਤੇ ਉਹਨਾਂ ਨੂੰ ਰੋੜ ਕੇ, ਜਲ ਪਰਲੋ ਰੋੜ ਕੇ ਲੈ ਗਈ ਉਹਨਾਂ ਨੂੰ।